ਜਿਹੜਾ ਉਹਦਾ ਘਰ ਵਾਲਾ ਨਾ ਬੀਬੀ ਦਾ, ਮੈਨੂੰ ਨਹੀਂ ਪਤਾ ਵਿਆਹੀ ਕਿ ਕੁਆਰੀ ਆ, ਜੀ। ਉਹ ਉਹਦੇ ਕੋਲ ਲਗਾਮ ਜਿਹੜੀ ਨਾ ਉਹਦੀ ਕੱਸੀ ਨਹੀਂ ਜਾਣ ਡਈ। ਅੱਛਾ। ਕਿਉਂਕਿ ਜਦੋਂ ਕਿਸੇ ਦੀ ਲਗਾਮ ਢਿੱਲੀ ਹੋ ਜਾਂਦੀ ਨਾ, ਉਹ ਫਿਰ ਜਿੱਧਰ ਨੂੰ ਜੀ ਕਰਦਾ ਆਪੇ ਉਹ ਵਾਗਾਂ ਮੋੜੀ ਜਾਂਦੀ, ਆਪਣੇ ਆਪ ਮੁੜਦੀਆਂ ਜਾਂਦੀਆਂ ਉਹਦੀਆਂ। ਉਹ ਕਿਉਂਕਿ ਜਿਹਦਾ ਮਾਲਕ ਨਹੀਂ ਨਾ ਸਿਰ ਦੇ ਉੱਤੇ ਕਸਮਾਂ ਹੁੰਦਾ, ਜੀ। ਤੇ ਉਹ ਫਿਰ ਜਿੱਧਰ ਮਰਜ਼ੀ ਚਰ ਆਉਂਦੇ, ਉਹ ਕੰਮ ਇਹਨਾਂ ਦਾ ਆ। ਠੀਕ ਆ, ਜਿਹੜੇ ਦੇਸ਼ਾਂ 'ਚ ਜਾ ਕੇ ਘੁੰਮਦੀਆਂ ਫਿਰਦੀਆਂ, ਘੁੰਮੋ। ਜੀ। ਸਾਡਾ ਢਿੱਡ ਦੁਖਦਾ, ਘੁੰਮੋ, ਰੱਜ ਰੱਜ ਕੇ ਘੁੰਮੋ। ਫਿਰ ਜਿੱਥੇ ਉਹ ਚੱਡੀਆਂ ਜਿਹੀਆਂ ਪਾ ਕੇ ਘੁੰਮਦੇ, ਤੁਸੀਂ ਵੀ ਘੁੰਮੋ। ਜੀ। ਪਰ ਕਮ ਸੇ ਕਮ ਜਿਹੜਾ ਖੰਡਾ ਲਾਇਆ, ਚਿੱਟੀ ਦਸਤਾਰ ਬੰਨ੍ਹੀ ਆ, ਉਹ ਬੇਸ਼ਰਮੋ, ਇਹਦੀ ਤੇ ਸ਼ਰਮ ਕਰ ਲਓ ਕੋ। ਤੁਹਾਡੇ ਵੱਲ ਵੇਖ ਵੇਖ ਕੇ ਸਾਡੀਆਂ ਜਿਹੜੀਆਂ ਆਉਣ ਵਾਲੀਆਂ ਨਸਲਾਂ, ਜਿਹੜੀਆਂ ਸਾਡੇ ਛੋਟੇ ਛੋਟੇ ਬੱਚੇ ਆ, ਜੀ। ਉਹ ਕੀ ਸੋਚਣਗੇ? ਅੱਗੇ ਬੇੜਾ ਬਹਿ ਗਿਆ ਸਾਡੇ ਨਿਹੰਗਾਂ ਦਾ, ਆਹ ਰੇਹੜੀਆਂ ਲਾਈ ਜਾਂਦੇ ਆਂਡਿਆਂ ਵਾਲੀਆਂ, ਹਨਾ?
ਬਿਲਕੁਲ, ਬਿਲਕੁਲ।
ਬੱਕਰੇ ਦੁਕਾਨਾਂ ਤੇ ਵੇਚਣੇ, ਮੁਰਗੇ ਵੇਚਣੇ ਸ਼ੁਰੂ ਜਿਹੜਾ ਖਾਲਸਾ ਪੰਥ ਨਿਆਰਾ ਸੀ, ਅੱਜ ਉਹ ਕੀ ਬਣ ਗਿਆ?
ਕਰਤੇ। ਗੱਲ ਨਹੀਂ ਸੁਣਦੇ, ਫਿਰ ਕਹਿੰਦੇ
ਰੇਹੜੀਆਂ ਤੇ ਆਂਡੇ ਵੇਚਣ ਵਾਲਾ, ਦੁਕਾਨਾਂ ਤੇ ਮੁਰਗੇ ਵੇਚਣ ਵਾਲਾ, ਝਟਕਾਈ ਬਣ ਕੇ ਬਹਿ ਗਿਆ ਜਿਹੜਾ ਇੱਕ ਬਾਦਸ਼ਾਹ ਸੀ।